ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਵੀਹ ਅਗਸਤ ਹੈ। ਵੀਹ ਅਗਸਤ ਪੰਦਰਾਂ ਸੌ ਸੱਤ ਗੁਰੂ ਨਾਨਕ ਸਾਹਿਬ ਪੰਦਰਾਂ ਸੌ ਚਾਰ ਤੋਂ ਪੰਦਰਾਂ ਸੌ ਸੱਤ ਤੱਕ ਸੁਲਤਾਨਪੁਰ ਰਹੇ। ਅਗਸਤ ਪੰਦਰਾਂ ਸੌ ਸੱਤ ਦੇ ਵਿੱਚ ਗੁਰੂ ਸਾਹਿਬ ਨੇ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਦੌਰਾ ਸ਼ੁਰੂ ਕਰਨ ਦਾ ਫੈਸਲਾ ਕੀਤਾ। ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਸਾਹਿਬ ਆਪਣੇ ਘਰ ਮੁੜ ਆਏ ਸਨ ਅਤੇ ਉਹਨਾਂ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਅਕਾਲ ਪੁਰਖ ਦਾ ਹੁਕਮ ਹੋਇਆ ਕਿ ਉਹ ਨਵੇਂ ਪੰਥ ਦਾ ਪ੍ਰਚਾਰ ਕਰਨ ਵਾਸਤੇ ਉਦਾਸੀ ਸ਼ੁਰੂ ਕਰਨ। ਉਹਨਾਂ ਨੇ ਪਤਨੀ ਅਤੇ ਬੱਚਿਆਂ ਦੇ ਖਰਚੇ ਵਾਸਤੇ ਸਾਰੇ ਪੈਸੇ ਆਪਣੇ ਸਹੁਰੇ ਨੂੰ ਸੰਭਾਲ ਦਿੱਤੇ ਅਤੇ ਆਪ ਸੇਵਾ ਵਾਸਤੇ ਤਿਆਰ ਹੋ ਗਏ। ਗੁਰੂ ਜੀ ਨੇ ਉਦਾਸੀ ਪਹਿਰਾਵਾ ਪਹਿਨ ਲਿਆ ਅਤੇ ਭਾਈ ਮਰਦਾਨਾ ਨੂੰ ਵੀ ਇਸੇ ਪਹਿਰਾਵੇ ਦੇ ਵਿੱਚ ਨਾਲ ਲੈ ਕੇ ਵੀਹ ਅਗਸਤ ਪੰਦਰਾਂ ਸੌ ਸੱਤ ਦੇ ਦਿਨ ਧਰਮ ਦੇ ਪ੍ਰਚਾਰ ਵਾਸਤੇ ਟੁਰ ਪਏ। ਵੀਹ ਅਗਸਤ ਉੱਨੀ ਸੌ ਚੁਤਾਲੀ ਆਲ ਪਾਰਟੀ ਸਿੱਖ ਕਾਨਫਰੰਸ ਵੱਲੋਂ ਸਿੱਖ ਸਟੇਟ ਦੀ ਮੰਗ ਕੀਤੀ ਗਈ। ਪਾਕਿਸਤਾਨ ਦੀ ਮੰਗ ਦੀ ਤੇਜ਼ੀ ਨੂੰ ਮੁੱਖ ਰੱਖ ਕੇ ਰਾਜਗੋਪਾਲ ਆਚਾਰਿਆ ਵੱਲੋਂ ਅਸਿੱਧੇ ਤਰੀਕੇ ਦੇ ਨਾਲ ਪਾਕਿਸਤਾਨ ਦੀ ਮੰਗ ਮੰਨਣ ਵਾਸਤੇ ਪੇਸ਼ ਕੀਤੇ ਗਏ ਫਾਰਮੂਲੇ ਤੇ ਵਿਚਾਰ ਕਰਨ ਵਾਸਤੇ ਮਾਸਟਰ ਤਾਰਾ ਸਿੰਘ ਦੀਆਂ ਕੋਸ਼ਿਸ਼ਾਂ ਦੇ ਨਾਲ ਬੁਲਾਈ ਗਈ ਆਲ ਸਿੱਖ ਪਾਰਟੀਜ਼ ਕਾਨਫਰੰਸ ਵੀਹ ਅਗਸਤ ਉੱਨੀ ਸੌ ਚੁਤਾਲੀ ਦੇ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਵਿਖੇ ਹੋਈ ਸੀ। ਇਸ ਵਾਸਤੇ ਸੱਦੇ ਗਏ ਸੱਤ ਸੌ ਚੌਦਾਂ ਆਗੂਆਂ ਦੇ ਵਿੱਚੋਂ ਪੰਜ ਸੌ ਇਕਾਹਠ ਹਾਜ਼ਰ ਹੋਏ। ਮਾਸਟਰ ਤਾਰਾ ਸਿੰਘ ਖੁਦ ਅਮਰ ਸਿੰਘ ਸ਼ੇਰੇ ਪੰਜਾਬ ਨੂੰ ਸੱਦਣ ਗਏ ਸਨ, ਪਰ ਉਸ ਨੇ ਆਉਣ ਤੋਂ ਕੋਰਾ ਇਨਕਾਰ ਕੀਤਾ। ਇਸ ਕਾਨਫਰੰਸ ਨੇ ਮਾਸਟਰ ਤਾਰਾ ਸਿੰਘ ਨੂੰ ਹੁਕਮ ਕੀਤਾ ਕਿ ਉਹ ਰਾਜਾ ਜੀ ਫਾਰਮੂਲੇ ਦੇ ਖਿਲਾਫ ਮੋਰਚਾ ਲਾਉਣ। ਕਾਨਫਰੰਸ ਨੇ ਪਹਿਲਾ ਰਾਜਾ ਜੀ ਫਾਰਮੂਲਾ ਰੱਦ ਕਰੋ ਅਤੇ ਦੂਜਾ ਸਿੱਖ ਸਟੇਟ ਕਾਇਮ ਕੀਤੀ ਜਾਵੇ ਦੇ ਮਤੇ ਪਾਸ ਕੀਤੇ। ਮਤਿਆਂ ਦੀ ਹਮਾਇਤ ਗਿਆਨੀ ਕਰਤਾਰ ਸਿੰਘ ਅਤੇ ਮਹਿੰਦਰ ਸਿੰਘ ਨੇ ਕੀਤੀ। ਸਿੱਖ ਸਟੇਟ ਬਾਰੇ ਮੰਗਲ ਸਿੰਘ ਦਾ ਮਤਾ ਤਰਮੀਮ ਕਰਕੇ ਮਾਸਟਰ ਤਾਰਾ ਸਿੰਘ ਅਤੇ ਉਸ ਦੀ ਬਣਾਈ ਸਬ ਕਮੇਟੀ ਦੇ ਵਿਚਾਰ ਗੋਚਰੇ ਛੱਡ ਦਿੱਤਾ ਗਿਆ। ਮੰਗਲ ਸਿੰਘ ਨੇ ਮਤੇ ਦੇ ਵਿੱਚ ਸਿੱਖ ਸਟੇਟ ਐਸਾ ਇਲਾਕਾ ਮੰਗਿਆ ਸੀ ਜਿਸ ਦੇ ਵਿੱਚ ਕਿਸੇ ਗਰੁੱਪ ਦੀ ਅਕਸਰੀਅਤ ਨਾ ਹੋਵੇ। ਸਭ ਤੋਂ ਵਧੇਰੇ ਮੁਖਾਲਫਤ ਰਾਜਾ ਜੀ ਫਾਰਮੂਲੇ ਦੀ ਹੋਈ ਸੀ, ਕਿਉਂਕਿ ਇਸ ਦੇ ਮੁਤਾਬਕ ਸਿੱਖਾਂ ਦੀ ਆਬਾਦੀ ਦੇ ਸਤਾਰਾਂ ਜ਼ਿਲ੍ਹੇ ਪਾਕਿਸਤਾਨ ਦੇ ਵਿੱਚ ਅਤੇ ਬਾਰਾਂ ਜ਼ਿਲ੍ਹੇ ਭਾਰਤ ਦੇ ਵਿੱਚ ਆ ਜਾਂਦੇ ਸਨ। ਵੀਹ ਅਗਸਤ ਉੱਨੀ ਸੌ ਬਿਆਸੀ ਵੀਹ ਅਗਸਤ ਉੱਨੀ ਸੌ ਬਿਆਸੀ ਦੇ ਦਿਨ ਚੀਫ ਮਿਨਿਸਟਰ ਦਰਬਾਰਾ ਸਿੰਘ ਰਾਹੋਂ ਦੇ ਵਿੱਚ ਆਇਆ। ਖਾੜਕੂਆਂ ਨੇ ਉਸ ਉੱਤੇ ਬੰਬ ਸੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਚ ਨਿਕਲਿਆ। ਪੁਲਿਸ ਨੇ ਬੰਬ ਸੁੱਟਣ ਦੇ ਸ਼ੱਕ ਦੇ ਵਿੱਚ ਧੂੜਕੋਟ ਦਾ ਗੁਰਮੀਤ ਸਿੰਘ ਫੜ ਲਿਆ। ਉਸ ਨੂੰ ਰਾਹੋਂ ਪੁਲਿਸ ਸਟੇਸ਼ਨ ਲਿਜਾ ਕੇ ਉਸ ਤੇ ਬੇਤਹਾਸ਼ਾ ਜ਼ੁਲਮ ਕੀਤਾ ਗਿਆ। ਉਸ ਦੇ ਦੋਵੇਂ ਹੱਥਾਂ ਨੂੰ ਅੱਗ ਤੇ ਰੱਖ ਕੇ ਸਾੜ ਦਿੱਤਾ ਗਿਆ। ਜੰਬੂਰਾਂ ਦੇ ਨਾਲ ਉਸ ਦੇ ਨਹੁੰ ਖਿੱਚੇ ਗਏ ਅਤੇ ਅਖੀਰ ਦੇ ਵਿੱਚ ਜਦ ਉਸ ਤੋਂ ਕੁਝ ਵੀ ਨਾ ਮਿਲਿਆ ਤਾਂ ਡੀਆਈਜੀ ਅਟਵਾਲ ਦੇ ਹੁਕਮ ਤੇ ਉਸ ਨੂੰ ਨਕਲੀ ਪੁਲਿਸ ਮੁਕਾਬਲੇ ਦੇ ਨਾਂ ਤੇ ਸ਼ਹੀਦ ਕਰ ਦਿੱਤਾ ਗਿਆ। ਦਰਬਾਰਾ ਸਰਕਾਰ ਵੱਲੋਂ ਸਿੱਖਾਂ ਤੇ ਜ਼ੁਲਮ ਕਰਨ ਦੀ ਲਹਿਰ ਦੇ ਖਿਲਾਫ ਪ੍ਰੋਟੈਸਟ ਕਰਨ ਵਾਸਤੇ ਵੀਹ ਅਗਸਤ ਉੱਨੀ ਸੌ ਬਿਆਸੀ ਦੇ ਦਿਨ ਮਨਜੀਤ ਸਿੰਘ ਨੇ ਪਿਸਤੌਲ ਦੇ ਨਾਲ ਇੱਕ ਜਹਾਜ਼ ਅਗਵਾ ਕੀਤਾ, ਪਰ ਇਸ ਦਾ ਹਸ਼ਰ ਵੀ ਚਾਰ ਅਗਸਤ ਉੱਨੀ ਸੌ ਬਿਆਸੀ ਦੀ ਗੁਰਬਖਸ਼ ਸਿੰਘ ਦੀ ਹਾਈਜੈਕਿੰਗ ਵਾਲਾ ਹੀ ਹੋਇਆ। ਜਦੋਂ ਜਹਾਜ਼ ਲਾਹੌਰ ਉਤਰਨ ਦੀ ਜਗ੍ਹਾ ਅੰਮ੍ਰਿਤਸਰ ਵਾਪਸ ਪੁੱਜਿਆ ਤਾਂ ਜਹਾਜ਼ ਦਾ ਗੇਟ ਖੁੱਲ੍ਹਦਿਆਂ ਹੀ ਗੋਲੀਆਂ ਮਾਰ ਕੇ ਪੁਲਿਸ ਨੇ ਮਨਜੀਤ ਸਿੰਘ ਨੂੰ ਸ਼ਹੀਦ ਕਰ ਦਿੱਤਾ। ਵੀਹ ਅਗਸਤ ਉੱਨੀ ਸੌ ਪਚਾਸੀ ਉੱਨੀ ਸੌ ਪਚਾਸੀ ਦੇ ਵਿੱਚ ਪੰਜਾਬ ਦੇ ਨਵੇਂ ਗਵਰਨਰ ਅਰਜਨ ਸਿੰਘ ਨੇ ਬਰਨਾਲਾ, ਬਲਵੰਤ ਸਿੰਘ ਰਾਮੂਵਾਲੀਆ, ਮਨਜੀਤ ਸਿੰਘ ਖਹਿਰਾ, ਪ੍ਰਿਥੀਪਾਲ ਸਿੰਘ ਕਪੂਰ ਅਤੇ ਪ੍ਰੋਫੈਸਰ ਅਤਰ ਸਿੰਘ ਦੀ ਮਦਦ ਦੇ ਨਾਲ ਅਕਾਲੀ ਦਲ ਦੇ ਪ੍ਰਧਾਨ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਬੜੀ ਨੇੜਤਾ ਕਾਇਮ ਕਰ ਲਈ ਸੀ। ਪ੍ਰਿਥੀਪਾਲ ਕਪੂਰ ਅਤੇ ਅਤਰ ਸਿੰਘ ਨੇ ਅਕਾਲੀਆਂ ਦਾ ਸਰਕਾਰ ਦੇ ਨਾਲ ਰਾਬਤਾ ਬਣਾਉਣ ਦੇ ਵਿੱਚ ਸਭ ਤੋਂ ਵਧੇਰੇ ਰੋਲ ਅਦਾ ਕੀਤਾ ਸੀ। ਲੌਂਗੋਵਾਲ ਇੰਨਾ ਬੇਸਮਝ ਸੀ ਕਿ ਉਸ ਨੂੰ ਪਤਾ ਹੀ ਨਾ ਲੱਗ ਸਕਿਆ ਕਿ ਬਰਨਾਲਾ, ਪ੍ਰਿਥੀਪਾਲ ਕਪੂਰ ਅਤੇ ਅਤਰ ਸਿੰਘ ਉਸ ਤੋਂ ਕੀ ਕਰਵਾਈ ਜਾ ਰਹੇ ਨੇ। ਲੌਂਗੋਵਾਲ ਪ੍ਰਿਥੀਪਾਲ ਕਪੂਰ ਦਾ ਤਾਂ ਗੁਲਾਮ ਬਣ ਚੁੱਕਿਆ ਸੀ। ਉਸ ਨੇ ਟੌਹੜਾ ਅਤੇ badal ਦੇ ਨਾਲ ਸਲਾਹ ਕਰਨੀ ਵੀ ਬੰਦ ਕਰ ਦਿੱਤੀ ਸੀ।
ਹੌਲੀ-ਹੌਲੀ ਰਜੀਵ ਅਤੇ ਲੌਂਗੋਵਾਲ ਦੇ ਵਿੱਚ ਇੱਕ ਸਮਝੌਤੇ ਬਾਰੇ ਰਜ਼ਾਮੰਦੀ ਹੋ ਗਈ। ਇਹ ਸਮਝੌਤਾ ਉਲਟਾ ਸਿੱਖਾਂ ਤੇ ਪੰਜਾਬ ਵਾਸਤੇ ਘਾਟੇਵੰਦਾ ਸੀ, ਪਰ ਬਰਨਾਲਾ ਪ੍ਰਿਥੀਪਾਲ ਕਪੂਰ ਅਤਰ ਸਿੰਘ ਦੀ ਤਿੱਕੜੀ ਨੇ ਲੌਂਗੋਵਾਲ ਨੂੰ ਸੋਚਣ ਦਾ ਮੌਕਾ ਹੀ ਨਾ ਦਿੱਤਾ ਅਤੇ ਅਖੀਰ ਉਸ ਤੋਂ ਗੱਦਾਰੀ ਕਰਵਾ ਹੀ ਲਈ। ਅਖੀਰ ਤੇਈ ਜੁਲਾਈ ਨੂੰ ਰਜੀਵ ਅਤੇ ਲੌਂਗੋਵਾਲ ਦੇ ਵਿੱਚ ਮੁਲਾਕਾਤਾਂ ਕਰਵਾ ਕੇ ਚੌਵੀ ਜੁਲਾਈ ਨੂੰ ਰਜੀਵ ਲੌਂਗੋਵਾਲ ਸਮਝੌਤੇ ਦਾ ਐਲਾਨ ਵੀ ਕਰ ਦਿੱਤਾ ਗਿਆ। ਖਾੜਕੂਆਂ ਨੇ ਇਸ ਸਮਝੌਤੇ ਨੂੰ ਸ਼ਰਮਨਾਕ ਹੇਠੀ ਅਤੇ ਕੌਮ ਦੀ ਦਸਤਾਰ ਮਿੱਟੀ ਦੇ ਵਿੱਚ ਰੋਲਣਾ ਕਰਾਰ ਦਿੱਤਾ। ਸਿੱਖਾਂ ਨੇ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਲੌਂਗੋਵਾਲ ਦਲ ਵੱਲੋਂ ਪੰਥ ਦੇ ਨਾਲ ਕੀਤੀ ਗੱਦਾਰੀ ਤੇ ਸਿਆਪਾ ਵੀ ਕੀਤਾ। ਜੁਝਾਰੂ ਸਿੱਖ ਲੌਂਗੋਵਾਲ ਦੇ ਇਸ ਕਾਰਨਾਮੇ ਨੂੰ ਮਹਾਂਗੱਦਾਰੀ ਕਹਿੰਦੇ ਸਨ ਅਤੇ ਇਸ ਦੀ ਸਜ਼ਾ ਦੇਣੀ ਚਾਹੁੰਦੇ ਸਨ। ਅਖੀਰ ਪਲਾਨ ਬਣਾ ਕੇ ਵੀਹ ਅਗਸਤ ਨੂੰ ਪਿੰਡ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਰੈਲੀ ਦੇ ਦੌਰਾਨ ਦੋ ਖਾੜਕੂਆਂ ਗਿਆਨ ਸਿੰਘ ਲੀਲਾ ਅਤੇ ਪ੍ਰਵਿੰਦਰ ਸਿੰਘ ਨੇ ਹਰਚੰਦ ਸਿੰਘ ਲੌਂਗੋਵਾਲ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਪ੍ਰਵਿੰਦਰ ਸਿੰਘ ਨੂੰ ਪੁਲਿਸ ਨੇ ਮਗਰੋਂ ਗ੍ਰਿਫਤਾਰ ਕਰਕੇ ਮਾਰ ਦਿੱਤਾ ਸੀ। ਵੀਹ ਅਗਸਤ ਉੱਨੀ ਸੌ ਸਤਾਸੀ ਦੇ ਦਿਨ ਲਖਵਿੰਦਰ ਸਿੰਘ ਨੂੰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਉੱਨੀ ਸੌ ਛਿਆਸੀ ਤੋਂ ਉੱਨੀ ਸੌ ਅਠਾਸੀ ਦੇ ਦੌਰਾਨ ਪੰਜਾਬ ਦੇ ਵਿੱਚ ਸੈਂਕੜੇ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰਨ ਵਾਲੇ ਪੰਜਾਬ ਪੁਲਿਸ ਦੇ ਸਾਬਕਾ ਮੁਖੀ ਜੂਲੀਆ ਰਬੈਰੋ ਨੂੰ ਰੋਮਾਨੀਆ ਦੇ ਵਿੱਚ ਖਾੜਕੂਆਂ ਨੇ ਵੀਹ ਅਗਸਤ ਉੱਨੀ ਸੌ ਇਕਾਨਵੇਂ ਦੇ ਦਿਨ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਚ ਨਿਕਲਿਆ। ਵੀਹ ਅਗਸਤ ਉੱਨੀ ਸੌ ਬਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਗੁਰਦੇਵ ਸਿੰਘ ਪੁੱਤਰ ਬੰਤਾ ਸਿੰਘ ਵਾਸੀ ਪੰਡੋਰੀ ਰੋਮਾਣਾ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਅਲੀਪੁਰ ਨੇੜੇ ਛੀਂਟਾਂਵਾਲਾ ਜ਼ਿਲ੍ਹਾ ਪਟਿਆਲਾ, ਸੁਖਦੇਵ ਸਿੰਘ ਸੁਖਲਾਲ ਤੋਂ ਸੁੱਚਾ ਸਿੰਘ ਜੋਗਾ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਵੀਹ ਅਗਸਤ ਉੱਨੀ ਸੌ ਤਰਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਦਵਿੰਦਰ ਸਿੰਘ ਪੁੱਤਰ ਗਿਆਨ ਸਿੰਘ ਵਾਸੀ ਲਹਿਰਾ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਵੀਹ ਅਗਸਤ ਦੋ ਹਜ਼ਾਰ ਅੱਠ ਦੇ ਦਿਨ ਬੰਬਈ ਦੇ ਵਿੱਚ ਸਰਸਾ ਸਾਧ ਦੇ ਸਾਥੀਆਂ ਵੱਲੋਂ ਸਿੱਖਾਂ ਦੇ ਇੱਕ ਇਕੱਠ ਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਵੀਰ ਖਾਲਸਾ ਜਥੇਬੰਦੀ ਦੇ ਭਾਈ ਬਲਕਾਰ ਸਿੰਘ ਸ਼ਹੀਦ ਹੋ ਗਏ। ਵੀਹ ਅਗਸਤ ਦੋ ਹਜ਼ਾਰ ਤੇਰਾਂ ਦੇ ਦਿਨ ਪੰਜਾਬ ਦੀ badal ਸਰਕਾਰ ਨੇ ਸਿੱਖ ਪ੍ਰਚਾਰਕ ਇੰਦਰ ਸਿੰਘ ਘੱਗਾ ਨੂੰ ਦਫਾ ਦੋ ਸੌ ਪਚਾਨਵੇਂ ਏ ਹੇਠ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ। ਉਸ ਤੇ ਉਸ ਦੀ ਤਿੰਨ ਸਾਲ ਪਹਿਲਾਂ ਛਪੀ ਕਿਤਾਬ ਦੇ ਇੱਕ ਲੇਖ ਦੇ ਆਧਾਰ ਤੇ ਕੇਸ ਬਣਾਇਆ ਗਿਆ ਸੀ। ਉਸ ਨੂੰ ਚੌਵੀ ਅਗਸਤ ਦੇ ਦਿਨ ਜ਼ਮਾਨਤ ਤੇ ਰਿਹਾ ਕੀਤਾ ਗਿਆ। badal ਸਰਕਾਰ ਨੇ ਇਹ ਦਫਾ ਖਾਸ ਕਰਕੇ ਸਿੱਖ ਪ੍ਰਚਾਰਕਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣ ਵਾਸਤੇ ਸੋਧੀ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.